ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਚੈਨਲ 'ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦਾ ਹਾਂ ਸਾਰੇ ਭਰਾ ਆਪਣੇ ਠੀਕ ਠਾਕ ਹੋਵੋਗੇ। ਅੱਜ ਅਸੀਂ ਪਹੁੰਚੇ ਹਾਂ ਜੀ ਕੋਟਲਾ ਨਿਹੰਗ ਖਾਂ, ਜ਼ਿਲ੍ਹਾ ਰੋਪੜ 'ਚ, ਤੇ ਇਸ ਗੁਰਦੁਆਰੇ ਜਿੱਥੇ ਆਪਾਂ ਪਿੱਛੇ ਖੜ੍ਹੇ ਹਾਂ ਜੀ, ਇਸ ਗੁਰਦੁਆਰਾ ਦਾ ਇਤਿਹਾਸ ਭਾਈ ਬਚਿੱਤਰ ਸਿੰਘ ਨਾਲ ਮਿਲਦਾ ਜੀ। ਇੱਥੇ ਭਾਈ ਬਚਿੱਤਰ ਸਿੰਘ ਜੀ ਸ਼ਹੀਦ ਹੋਏ ਸੀਗੇ। ਤੇ ਇੱਧਰ ਆਪਣੀ ਜਿਹੜੀ ਹਵੇਲੀ ਆ, ਤੁਸੀਂ ਮੈਂ ਜ਼ੂਮ ਕਰਕੇ ਦਿਖਾ, ਆਹ ਹਵੇਲੀ ਆ ਜੀ। ਤੇ ਇੱਥੇ ਜਿਹੜਾ ਸਾਹਮਣੇ ਕਮਰਾ ਦੇਖਦੇ ਆ, ਇਸ ਜਗ੍ਹਾ ਤੇ ਬੀਬੀ ਮੁਮਤਾਜ਼ ਜੀ ਨੇ ਭਾਈ ਬਚਿੱਤਰ ਸਿੰਘ ਦੀ ਮੱਲ੍ਹਮ ਪੱਟੀ ਕੀਤੀ, ਉਹਨਾਂ ਦੀ ਸੇਵਾ ਕੀਤੀ ਸੀ ਤੇ ਉਹਨਾਂ ਦੀ ਯਾਦ ਵਿੱਚ ਆਹ ਗੁਰਦੁਆਰਾ ਸਾਹਿਬ ਸਥਾਪਿਤ ਕੀਤਾ ਗਿਆ ਜੀ। ਜਿਹੜਾ ਅਸੀਂ ਖੂਹ ਸਾਹਿਬ ਦੇਖਦੇ ਹਾਂ, ਆਹ ਇਹ ਖੂਹ ਨੂੰ ਪੰਜ ਗੁਰੂ ਸਾਹਿਬਾਂ ਦੀ ਚਰਨ ਛੋਹ ਪ੍ਰਾਪਤ ਆ। ਤੇ ਸਾਹਮਣੇ ਆਹ ਅੰਗੀਠਾ ਸਾਹਿਬ ਆ ਜੀ। ਤੁਹਾਨੂੰ ਸਾਰਿਆਂ ਦੇ ਆਪਾਂ ਦਰਸ਼ਨ ਕਰਾਉਂਦੇ ਆ ਜੀ। ਇਹ ਸਥਾਨ ਆ ਜੀ ਜਿੱਥੇ ਭਾਈ ਬਚਿੱਤਰ ਸਿੰਘ ਜੀ ਸ਼ਹੀਦ ਹੋਏ ਸੀਗੇ। ਤੇ ਸੰਗਤ ਤੁਸੀਂ ਦੇਖ ਲਓ, ਸੰਗਤ ਇੱਥੇ ਵੀ ਹੈ ਨਹੀਂ ਗੀ ਹੈਗੀ ਨਾ ਮਾੜੀ ਵੀ। ਬਾਕੀ ਤੁਹਾਨੂੰ ਵੀਡੀਓ 'ਚ ਅੰਤ ਤੱਕ ਬਣੇ ਰਹੋ। ਇਸ ਤੋਂ ਬਾਅਦ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਆਪਾਂ ਬੀਬੀ ਮੁਮਤਾਜ਼ ਜੀ ਦਾ ਗੁਰਦੁਆਰਾ ਆ ਜੀ ਦਾ ਗੁਰਦੁਆਰਾ ਜਿਹੜਾ ਇੱਥੋਂ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਸਥਿਤ ਆ, ਤੁਹਾਨੂੰ ਉਹਦੇ ਦਰਸ਼ਨ ਕਰਾਉਂਦੇ ਆ ਜੀ। ਉਹਦਾ ਇੱਕ ਵਿਲੱਖਣ ਜਿਹਾ ਇਤਿਹਾਸ ਆ। ਵੀਡੀਓ ਦੇ ਅੰਤ ਤੱਕ ਜੁੜੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਭਾਈ ਬਚਿੱਤਰ ਸਿੰਘ ਜੀ ਬਾਰੇ ਸ਼ਾਇਦ ਸਾਰੀ ਆਪਣੀ ਸਿੱਖ ਕੌਮ ਜਾਣਦੀ ਆ। ਭਾਈ ਬਚਿੱਤਰ ਸਿੰਘ ਜੀ ਜਾਂ ਮੁਗਲਾਂ ਨੇ ਆਪਣਾ ਸ਼ਰਾਬ ਨਾਲ ਜਿਹੜਾ ਹਾਥੀ ਸਵਾਰ ਜਾ ਕੇ ਤੇ ਤਵੀਆਂ ਮੱਥੇ ਤੇ ਬੰਨ੍ਹ ਕੇ ਕਿਲ੍ਹੇ ਵੱਲ ਨੂੰ ਭੇਜਿਆ ਸੀਗਾ, ਤਾਂ ਭਾਈ ਬਚਿੱਤਰ ਸਿੰਘ ਨੇ ਸਿੱਧਾ ਨਾਗਣੀ ਨਾਲ ਵਾਰ ਕੀਤਾ ਸੀ ਤੇ ਹਾਥੀ ਦੇ ਸਿੱਧਾ ਮੱਥੇ 'ਚ ਨਾਗਣੀ ਮਾਰੀ ਸੀ। ਤੇ ਇੱਧਰ ਸ਼ਹੀਦ ਭਾਈ ਬਚਿੱਤਰ ਸਿੰਘ ਦਾ ਅੰਗੀਠਾ ਸਾਹਿਬ ਆ ਜੀ। ਕਰੋ ਦਰਸ਼ਨ ਜੀ ਭਾਈ ਬਚਿੱਤਰ ਸਿੰਘ ਜੀ ਦਾ ਅੰਗੀਠਾ ਸਾਹਿਬ ਜੀ ਦੇ। ਔਰ ਨਾਲ ਭਾਈ ਬਚਿੱਤਰ ਸਿੰਘ ਜੀ ਬੈਠੇ ਆ ਤੇ ਨਾਲ ਬੀਬੀ ਮੁਮਤਾਜ਼ ਜੀ ਆ। ਤੇ ਇਸ ਤੋਂ ਬਾਅਦ ਆਪਾਂ ਜਿਹੜਾ ਗੁਰਦੁਆਰਾ ਸਾਹਿਬ ਦਰਸ਼ਨ ਕਰਨੇ ਆ, ਉਹ ਬੀਬੀ ਮੁਮਤਾਜ਼ ਦਾ ਗੁਰਦੁਆਰਾ ਇੱਥੋਂ ਪੰਦਰਾਂ ਕਿਲੋਮੀਟਰ ਦੂਰੀ 'ਤੇ ਸਥਿਤ ਆ, ਤੇ ਉੱਥੇ ਜਾਣਾ ਜੀ। ਜਿਹੜਾ ਇਹ ਖੂਹ ਆ ਜੀ, ਇਹ ਖੂਹ ਇਤਿਹਾਸਕ ਖੂਹ ਆ। ਇਸ ਖੂਹ ਦੇ ਉੱਪਰ ਪੰਜ ਗੁਰੂ ਸਾਹਿਬਾਂ ਨੇ ਜਲ ਛਕਿਆ, ਆਪਣਾ ਇਸ਼ਨਾਨ ਕੀਤਾ। ਹੁਣ ਆਪਾਂ ਚੱਲਦੇ ਹਾਂ ਜੀ ਕੋਟਲਾ ਨਿਹੰਗ ਖਾਂ ਦੀ ਹਵੇਲੀ 'ਚ, ਜਿਹੜੀ ਸੰਤਾਲੀ ਤੋਂ ਵੰਡ ਤੋਂ ਪਹਿਲਾਂ ਕਿਸੇ ਮੁਸਲਮਾਨ ਵੀਰ ਦੇ ਹਿੱਸੇ ਆ ਗਈ ਸੀ, ਬਾਅਦ 'ਚ ਆਪਣੇ ਇੱਕ ਸਿੱਖ ਭਾਈ ਦੇ ਹਿੱਸੇ ਆ ਗਈ ਸੀ। ਅਤੇ ਹੁਣ ਉਹ ਬਾਹਰ ਸੈਟਲਡ, ਪਰ ਪਹਿਲਾਂ ਉਹ ਦੇਣ ਨੂੰ ਮੰਨਦੇ ਨਹੀਂ ਸੀਗੇ ਕਿਸੇ ਕਾਰ ਸੇਵਾ ਨੂੰ ਜਾਂ ਸ਼੍ਰੋਮਣੀ ਕਮੇਟੀ ਨੂੰ, ਕਾਫੀ ਉਹਨੇ ਅਪਰੋਚ ਕੀਤੀ ਸੀ, ਪਰ ਹੁਣ ਹਾਲ ਦੀ ਘੜੀ ਇਸ ਦੀ ਕਾਰ ਸੇਵਾ ਭਾਈ ਬਲਵੀਰ ਸਿੰਘ ਛਿਆਨਵੇਂ ਕਰੋੜੀ ਆ, ਉਹਨਾਂ ਦੇ ਹਿੱਸੇ 'ਚ ਆ। ਜਿਹੜੇ ਤੁਸੀਂ ਹੁਣ ਹੁਣ ਕਮਰੇ ਦੇ ਦਰਸ਼ਨ ਕਰ ਰਹੇ ਆ, ਇਹ ਇਤਿਹਾਸਕ ਕਮਰਾ ਆ। ਇਹਨਾਂ ਕੋਈ ਛੇੜਛਾੜ ਨਹੀਂ ਕੀਤੀ ਹੋਈ ਅਤੇ ਇਹ ਸੇਮ ਉਹੀ ਚੀਜ਼ ਆ ਅਤੇ ਇਹਦੀ ਛੱਤ ਵੀ ਸੇਮ ਉਹੀ ਆ।
ਛੱਤ ਨਾਲ ਵੀ ਕੋਈ ਚੇਂਜ ਨਹੀਂ ਕੀਤਾ ਹੈਗਾ, ਕਿਉਂਕਿ ਛੱਤ ਦਾ ਬਿਲਕੁਲ ਬਚਾਅ ਉੱਪਰ ਡਬਲ ਸਟੋਰੀ ਕਰਕੇ ਅਤੇ ਇਹਦਾ ਬਚਾਅ ਪਹਿਲਾਂ ਕਿਲ੍ਹੇ ਰੂਪ ਦੇ ਵਿੱਚ ਹੁੰਦਾ ਸੀ, ਹੁਣ ਤਾਂ ਕਾਫੀ ਛੋਟੀ ਮਾਤਰਾ 'ਚ ਰਹਿ ਗਿਆ ਇਹ। ਜਿਹੜੇ ਭਾਈ ਬਚਿੱਤਰ ਸਿੰਘ ਜੀ ਦੀ ਸੇਵਾ ਕੀਤੀ ਬੀਬੀ ਮੁਮਤਾਜ ਨੇ, ਉਹ ਕਮਰਾ ਇਹ ਸੀ ਜੀ। ਉਹ ਇਹ ਕਮਰੇ ਦੀ ਕਾਰ ਸੇਵਾ ਮਿਲੀ ਨਾ ਹੋਏ ਥੋੜ੍ਹਾ ਟਾਈਮ ਹੀ ਹੋਇਆ। ਅਤੇ ਕਮਰੇ ਦੇ ਉੱਪਰ ਜਿਹੜੀਆਂ ਆਪਣੇ ਤੁਸੀਂ ਤਸਵੀਰਾਂ ਦੇਖ ਰਹੇ ਆ ਬੀਬੀ ਮੁਮਤਾਜ ਜੀ ਦੀਆਂ ਅਤੇ ਭਾਈ ਬਚਿੱਤਰ ਸਿੰਘ ਜੀ ਦੀਆਂ, ਅਤੇ ਇਹ ਕਮਰੇ ਨੂੰ ਥੋੜ੍ਹਾ ਰੈਨੋਵੇਸ਼ਨ ਵੀ ਕੀਤਾ ਜਾਊਗਾ। ਪਹਿਲਾਂ ਇੱਥੇ ਇੱਕ ਨਾ ਸਾਰਾ ਪਹਿਲਾਂ ਕਿਲ੍ਹਾ ਹੁੰਦਾ ਸੀ ਇੱਕ ਨਾ, ਕਾਫੀ ਲੰਬਾ ਹੁੰਦਾ ਜਿੱਦਾਂ ਬੜਾ ਕਿਲ੍ਹਾ ਸੀਗਾ। ਅਤੇ ਜਿਹੜੀ ਆਹ ਜਗ੍ਹਾ ਤੁਹਾਨੂੰ ਦਿਖਾਉਂਦੇ ਆ ਪਿੱਛੇ ਆਹ ਵਾਲੀ, ਇਸ ਜਗ੍ਹਾ 'ਤੇ ਬੀਬੀ ਮੁਮਤਾਜ ਨੇ ਭਾਈ ਬਚਿੱਤਰ ਸਿੰਘ ਦੀ ਸੇਵਾ ਕੀਤੀ ਸੀ ਅਤੇ ਭਾਈ ਬਚਿੱਤਰ ਜੀ ਸ਼ਹੀਦ ਹੋਏ, ਉਹਨਾਂ ਦੀ ਯਾਦ 'ਚ ਆਹ ਗੁਰਦੁਆਰਾ ਸਾਹਿਬ ਬਣਿਆ ਜੀ। ਅਤੇ ਜਿਹੜਾ ਤੁਸੀਂ ਸਾਹਮਣੇ ਖੂਹ ਦੇਖਦੇ, ਇਹ ਖੂਹ ਪੰਜ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਆ, ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਹਰਰਾਏ ਸਾਹਿਬ ਜੀ, ਗੁਰੂ ਹਰਕ੍ਰਿਸ਼ਨ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ। ਅਤੇ ਇਹ ਸਾਰਾ ਕਿਲ੍ਹਾ ਸੀ, ਬਾਅਦ 'ਚ ਚੇਂਜ ਚੇਂਜ ਹੋ ਗਏ। ਅਤੇ ਇਹ ਜਗ੍ਹਾ ਜਦੋਂ ਆਪਾਂ ਦਰਸ਼ਨ ਕਰਕੇ ਆਏ ਹਾਂ, ਬੀਬੀ ਮੁਮਤਾਜ ਨੇ ਜਿੱਥੇ ਸੇਵਾ ਕੀਤੀ ਭਾਈ ਬਚਿੱਤਰ ਸਿੰਘ ਜੀ ਦੀ ਅਤੇ ਮਲ੍ਹਮ ਪੱਟੀ ਕੀਤੀ ਸੀ, ਉਹ ਆਹ ਜਗ੍ਹਾ ਹੁਣ ਅੰਦਰ ਦਰਸ਼ਨ ਕਰਾਇਆ। ਇਹ ਜਿਹੜੀ ਸਾਰੀ ਇਮਾਰਤ ਆ ਪੁਰਾਣੀ ਇਤਿਹਾਸਕ ਇਮਾਰਤ ਆ। ਹੁਣ ਤਾਂ ਸਾਰਾ ਜੀ ਇਹ ਲਗਭਗ ਕਹਿੰਦੇ ਪਹਿਲਾਂ ਕਬਜ਼ੇ ਸੀ, ਹੁਣੇ ਛੜਾਈ ਆ, ਹੁਣ ਇਹਦੀ ਸੇਵਾ ਹੀ ਹੈਗੀ ਆ। ਇਹ ਭਾਈ ਨਿਹੰਗ ਸਿੰਘ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ ਉਹਨਾਂ ਕੋਲ ਆ ਜੀ ਇਹਨਾਂ ਦੀ ਸੇਵਾ। ਆ ਪਿੱਛੇ ਤੁਸੀਂ ਦੇਖਦੇ ਭਾਖੜਾ ਨਹਿਰ ਆ ਜੀ, ਜਿਹੜੀ ਨੰਗਲ ਤੋਂ ਆਉਂਦੀ ਆ, ਸਿੱਧੀ ਰਾਜਸਥਾਨ ਵੱਲ ਜਾਂਦੀ ਆ। ਅਤੇ ਆਪਾਂ ਜੇ ਹੁਣ ਤੁਹਾਨੂੰ ਸਾਹਮਣੇ ਭੱਠਾ ਸਾਹਿਬ ਜੀ ਤੋਂ ਆਏ ਆ ਅਤੇ ਹੁਣ ਆਪਾਂ ਬੀਬੀ ਮੁਮਤਾਜ ਜੀ ਦੇ ਗੁਰਦੁਆਰਾ ਸਾਹਿਬ ਜਾਣਾ, ਅਤੇ ਵੀ ਇੱਥੋਂ ਪੰਦਰਾਂ ਕਿਲੋਮੀਟਰ ਦੂਰੀ 'ਤੇ ਸਥਿਤ ਆ ਜੀ। ਅਤੇ ਜੇ ਆਪਣਾ ਗੂਗਲ ਮੈਪ 'ਚੋਂ ਕੱਢੀਏ ਜਾਂ ਉੱਦਾਂ ਗੂਗਲ ਮੈਪ ਕੱਢਣੇ ਨਾਲੋਂ ਆਪਾਂ ਜੇ ਪੁੱਛ ਪੁੱਛ ਤਾਂ ਜ਼ਿਆਦਾ ਵਧੀਆ, ਕੋਈ ਗਾਹਾਂ ਜਿਹੜਾ ਰਸਤਾ ਗੂਗਲ ਮੈਪ ਚੰਗੀ ਤਰ੍ਹਾਂ ਨਹੀਂ ਦੱਸਦਾ ਹੈਗਾ। ਅਤੇ ਸਕਰੀਨਸ਼ੋਟ ਲਾ ਦਿੰਦਾ ਗੂਗਲ ਮੈਪ ਦਾ ਜੀ, ਜੇ ਤੁਹਾਨੂੰ ਪਤਾ ਲੱਗਦਾ ਫਿਰ ਵੀ ਇੱਥੇ ਗੂਗਲ ਮੈਪ ਜਾ ਸਕਦੇ ਆ। ਜੇ ਨਾ ਤੁਸੀਂ ਗੁਰਦੁਆਰਾ ਸਾਹਿਬ ਆਉਣ ਵੇਲੇ ਗੂਗਲ ਮੈਪ 'ਤੇ ਭਰੋਸਾ ਕਰਕੇ ਆਉਂਗੇ ਤੇ ਤੁਹਾਡੇ ਨਾਲ ਇੱਦਾਂ ਵੀ ਹੋ ਸਕਦਾ ਆ। ਹੁਣ ਆਹ ਜੰਗਲ ਵਿੱਚ ਅਸੀਂ ਫਸ ਗਏ ਆ। ਇੱਕ ਰਸਤਾ ਆ ਜਾਂਦਾ ਆ, ਇੱਕ ਆ ਜਾਂਦਾ ਆ, ਅਤੇ ਇੱਧਰੋਂ ਆਏ ਆ ਪਿੱਛੋਂ, ਅਤੇ ਇੱਕ ਆਹ ਚੋ ਜਿਹਾ ਜਾਂਦਾ ਆ। ਰਸਤਾ ਤਾਂ ਬਿਲਕੁਲ ਠੀਕ ਹੈ, ਚਲੋ ਸੁੱਕਾ ਹੀ ਸਾਫ਼ ਆ ਨਾ, ਗੋਰੀ ਹੀ ਜਾਂਦੀ ਆ। ਪਰ ਜਾਂ ਮੀਂਹ ਕਣੀ ਜੀ ਮੀਂਹ ਪਿਆ ਹੋਵੇ ਤਾਂ ਸਾਰਾ ਰਸਤਾ ਇਹ ਗਿੱਲਾ ਹੋਣਾ, ਸਾਰਾ ਖੱਜਲ ਖਰਾਬ ਹੋਣਾ ਇਹ। ਹੁਣ ਮੈਂ ਵੀ ਜਾਣਦਾ ਕੋਈ ਲੋਕੇਸ਼ਨ ਤੁਹਾਨੂੰ ਦੱਸਦਾ ਨਹੀਂ ਹੈਗਾ, ਤਾਂ ਇੱਧਰ ਨੂੰ ਜਾਉਂਗੇ। ਹੁਣ ਇੱਥੇ ਨੈੱਟ ਵੀ ਜਾਮ ਹੋ ਜਾਂਦਾ ਅਤੇ ਇੱਥੇ ਆਪਣੇ ਰਾਹਗੀਰ ਜਿਹੜੇ ਆ ਮਿਲਦੇ ਆ, ਜਾਂ ਭੱਠਾ ਸਾਹਿਬ ਤੋਂ ਪੁੱਛ ਕੇ ਵੀ ਆਪਾਂ ਬੀਬੀ ਮੁਮਤਾਜ ਜੀ ਦੇ ਗੁਰਦੁਆਰਾ ਸਾਹਿਬ ਜਾਣਾ, ਕਿਹੜਾ ਰਸਤਾ ਸਾਨੂੰ ਬੈਸਟ ਰਹੂਗਾ, ਉਹ ਰਸਤਾ ਦੇਖ ਕੇ ਫਿਰ ਇਹ ਆਏ ਹੋਏ। ਅਤੇ ਆਲੇ ਦੁਆਲੇ ਸਾਰਾ ਜੰਗਲ ਹੀ ਹੈ ਜੀ, ਇੱਥੇ ਜੰਗਲ ਵੀ ਸਾਰੇ ਬੂਟੇ ਬਾਟੇ ਲਾਏ ਵਾ। ਅਤੇ ਥੋੜ੍ਹਾ ਜਿਹਾ ਰਸਤਾ ਆ, ਜਿਹੜੇ ਇੱਥੇ ਬੰਦੇ ਲੋਕਲ ਹੈਗੇ ਆ ਜਾਣਗੀਰ, ਉਹਨਾਂ ਨੂੰ ਪੁੱਛ ਕੇ ਆਓ, ਉਹਨਾਂ ਨੂੰ ਜ਼ਿਆਦਾ ਪਤਾ। ਜਿਹੜੀ ਬਾਹਰੋਂ ਸੰਗਤ ਆਉਂਦੀ ਆ ਉਹਨਾਂ ਨੂੰ ਸ਼ਾਇਦ ਆਪਣਾ ਅਨਨੋਨ ਜਿਹਾ ਲੱਗਦਾ ਹੋਵੇ, ਨਹੀਂ ਪਤਾ ਲੱਗਦਾ ਹੈਗਾ। ਤਕਰੀਬਨ ਦਸ ਕਿਲੋਮੀਟਰ ਜਾਣ ਤੋਂ ਬਾਅਦ ਆ ਪਹਿਲਾ ਬੋਰਡ ਆਇਆ ਜੀ ਬੀਬੀ ਮੁਮਤਾਜ ਦੀ ਗੁਰਦੁਆਰਾ ਦਾ ਨਿਸ਼ਾਨ ਦਾ ਇੱਧਰ ਆ।
ਆਪਾਂ ਪਹੁੰਚ ਗਏ ਹਾਂ ਜੀ ਬੀਬੀ ਮੁਮਤਾਜ਼ ਜੀ ਦੇ ਗੁਰਦੁਆਰਾ ਸਾਹਿਬ ਤੇ ਤਕਰੀਬਨ ਪੰਦਰਾਂ ਕਿਲੋਮੀਟਰ ਦਾ ਸਫ਼ਰ ਆ ਤੇ ਇਹੀ ਸਫ਼ਰ ਬਾਈ ਕਿਲੋਮੀਟਰ ਦਾ ਪੈ ਗਿਆ ਗੂਗਲ ਮੈਪ ਰਾਹੀਂ। ਜੇ ਆਪਾਂ ਆਉਣਾ ਹੋਵੇ ਤਾਂ ਇੱਥੇ ਜਿਹੜੇ ਰਾਹਗੀਰ ਆ ਨਾ ਪੁੱਛ ਪੁੱਛ ਕੇ ਆਈਏ ਕਿ ਗੂਗਲ ਮੈਪ ਵੀ ਪ੍ਰੋਪਰ ਸਾਨੂੰ ਐਡਰੈਸ ਨਹੀਂ ਦੱਸਦਾ ਹੈਗਾ। ਤੁਹਾਨੂੰ ਸ਼ੇਅਰ ਕਰਦਾ ਫਿਰ ਵੀ ਸਕਰੀਨ 'ਤੇ ਜਿਹੜਾ ਇੱਥੇ ਦਾ ਗੂਗਲ ਮੈਪ ਨਾਲ ਲੋਕੇਸ਼ਨ ਸ਼ੋ ਹੁੰਦੀ ਆ। ਤੇ ਬਾਕੀ ਵੀਡੀਓ 'ਚ ਬਣੇ ਰਹੋ। ਪਹਿਲਾਂ ਹੁਣ ਬਾਈ ਬਚਿੱਤਰ ਸਿੰਘ ਗੁਰਦੁਆਰਾ ਸਾਹਿਬ ਦਰਸ਼ਨ ਕਰਾਏ ਸੀਗੇ ਤੇ ਹੁਣ ਬੀਬੀ ਮੁਮਤਾਜ਼ ਜੀ ਦੇ। ਤੇ ਆਪਣਾ ਭੱਠਾ ਸਾਹਿਬ ਤੋਂ ਤਕਰੀਬਨ ਪੰਦਰਾਂ ਕਿਲੋਮੀਟਰ ਦੂਰੀ 'ਤੇ ਬੜੀ ਪਿੰਡ ਪੈਂਦਾ, ਬੜੀ ਪਿੰਡ 'ਚ ਗੁਰਦੁਆਰਾ ਸਾਹਿਬ ਸਥਿਤ ਆ। ਇਹ ਉਚਾਈ ਤੇ ਸਿੱਧਾ ਦੂਰੋਂ ਦੇਖਣ ਲੱਗ ਪੈਣਾ, ਪੰਜ ਕਿਲੋਮੀਟਰ ਲਗਭਗ ਦੇਖਣ ਲੱਗ ਪੈਣਾ ਗੁਰਦੁਆਰਾ ਸਾਹਿਬ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ। ਉਹ ਸਾਹਮਣੇ ਜੀ ਹੈਗੀਆਂ ਚਿਮਨੀਆਂ, ਘਨੌਲੀ ਵਾਲਾ ਥਰਮਲ ਪਲਾਂਟ ਆ ਤੇ ਸਾਰਾ ਪਹਾੜੀ ਏਰੀਆ, ਸਾਰਾ ਜੰਗਲ ਏਰੀਆ ਇਹ। ਤੇ ਇੱਥੇ ਥੋੜ੍ਹੀ ਦੂਰ ਤੇ ਗਾਹਾਂ ਹਿਮਾਚਲ ਸ਼ੁਰੂ ਹੋ ਜਾਂਦਾ ਜੀ। ਕਰੋ ਜੀ ਦਰਸ਼ਨ ਬੀਬੀ ਮੁਮਤਾਜ਼ ਜੀ ਦੇ ਗੁਰਦੁਆਰਾ ਸਾਹਿਬ ਦੇ। ਇਹ ਇੱਥੇ ਦਾ ਇਤਿਹਾਸ ਆ ਜੀ। ਵੀਡੀਓ ਨੂੰ ਪਾਉਸ ਕਰਕੇ ਸਕਰੀਨਸ਼ਾਟ ਮਾਰ ਕੇ ਜ਼ਰੂਰ ਪੜ੍ਹ ਲਿਓ। ਤੇ ਇਹ ਲੰਗਰ ਹਾਲ ਆ ਜੀ। ਕਰੋ ਦਰਸ਼ਨ ਜੀ ਗੁਰਦੁਆਰਾ ਸਾਹਿਬ ਜੀ ਦੇ। ਇਹ ਖੂਹ ਵੀ ਇਤਿਹਾਸਕ ਖੂਹ ਹੈ। ਇਹ ਕੋਟਲਾ ਨਿਹੰਗ ਖਾਨ ਨੇ ਬੀਬੀ ਮੁਮਤਾਜ਼ ਜੀ ਲਈ ਪਾਣੀ ਲਈ ਜਲ ਜਲ ਛਕਣ ਲਈ ਬਣਾਇਆ ਸੀ। ਗੁਰਦੁਆਰਾ ਬੀਬੀ ਮੁਮਤਾਜ਼ ਗੜ੍ਹ ਸਾਹਿਬ ਜੀ। ਕਰੋ ਜੀ ਦਰਸ਼ਨ ਦਰਬਾਰ ਸਾਹਿਬ ਜੀ ਦੇ। ਇਹ ਬੀਬੀ ਜੀ ਦਾ ਤਪ ਸਥਾਨ ਆ ਜੀ। ਇੱਥੇ ਬੀਬੀ ਜੀ ਨੇ ਤਪ ਕੀਤਾ ਸੀ। ਤੇ ਇਸ ਗੁਰਦੁਆਰਾ ਸਾਹਿਬ ਵਿੱਚ ਹਰੇਕ ਸਾਲ ਬੀਬੀ ਮੁਮਤਾਜ਼ ਜੀ ਦੀ ਯਾਦ ਵਿੱਚ ਪੰਜ ਨਵੰਬਰ ਨੂੰ ਗੁਰਮਤਿ ਸਮਾਗਮ ਕਰਾਇਆ ਜਾਂਦਾ ਜੀ। ਤੇ ਇਸ ਦਾ ਪ੍ਰਬੰਧ ਭਾਈ ਬਲਵੀਰ ਸਿੰਘ ਛਿਆਨਵੇਂ ਕਰੋੜੀ ਨਿਹੰਗ ਸਿੰਘ ਜਥੇ ਵਾਲਿਆਂ ਕੋਲ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਆਪਾਂ ਹੈਗੇ ਆ ਜੀ ਬੀਬੀ ਮੁਮਤਾਜ ਜੀ ਦੇ ਗੁਰਦੁਆਰਾ ਸਾਹਿਬ, ਜੋ ਬੜੀ ਪਿੰਡ ਤੋਂ ਥੋੜ੍ਹੀ ਦੂਰ ਤੇ ਮੌਜੂਦ ਆ ਜੀ। ਇੱਥੇ ਸੰਗਤ ਦੀ ਤੁਸੀਂ ਮਾਤਰਾ ਦੇਖ ਲਓ। ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਸਿਰਫ ਪੰਜ ਜਾਣੇ ਸੀਗੇ ਤੇ ਸੰਗਤ ਦੇ ਸ- ਪੰਜ ਪੰਜ ਜਾਣੇ ਸੰਗਤ ਆਈ ਸੀ ਉਹ ਗੁਰਦੁਆਰਾ ਸਾਹਿਬ ਦਰਸ਼ਨ ਕਰਨ, ਤੇ ਉਹ ਵੀ ਚੱਲ ਗਏ ਸੀ। ਹੁਣ ਇੱਥੇ ਸਾਡਾ ਸਾਰਾ ਗੁਰਦੁਆਰਾ ਸਾਹਿਬ ਖਾਲੀ ਪਿਆ ਜੀ। ਭੱਠਾ ਸਾਹਿਬ ਤੋਂ ਤਕਰੀਬਨ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਸਿੱਧਾ ਆਪਾਂ ਇਹਦਾ ਬੜੀ ਪਿੰਡ ਪੈਂਦਾ। ਬੜੀ ਪਿੰਡ ਦੇ ਆਪਾਂ ਵਿੱਚ ਆ ਕੇ ਸਾਹਮਣੇ ਗੁਰਦੁਆਰਾ ਸਾਹਿਬ ਦਾ ਦਰਸ਼ਨ ਹੋਣ ਲੱਗ ਪੈਂਦੇ ਹਨ। ਜੇ ਆਪਾਂ ਗੁਰਦੁਆਰਾ ਸਾਹਿਬ ਆਉਣਾ ਹੋਵੇ ਤਾਂ ਆਪਾਂ ਔਨਲਾਈਨ ਗੂਗਲ ਮੈਪ ਰਾਹੀਂ ਚੈੱਕ ਕਰ ਸਕਦੇ ਹਾਂ, ਜਾ ਕੇ ਰਾਹਗੀਰ ਨੂੰ ਪੁੱਛ ਕੇ ਵੀ ਆਪਾਂ ਆ ਸਕਦੇ ਹਾਂ। ਅਤੇ ਇੱਥੇ ਆਪਾਂ ਰਾਹਗੀਰ ਨੂੰ ਪੁੱਛੋ ਜ਼ਿਆਦਾ ਵਧੀਆ ਰਹੂਗਾ ਕਿ ਗੂਗਲ ਮੈਪ ਕਈ ਵਾਰ ਗਲਤ ਲੋਕੇਸ਼ਨ ਚੱਕ ਦਿੰਦਾ, ਕਈ ਵਾਰ ਰਸਤੇ ਜੰਗਲ ਜਿਹਾ ਆਉਂਦਾ, ਉੱਥੇ ਬੰਦਾ ਫਸ ਜਾਂਦਾ। ਅਤੇ ਬੀਬੀ ਜੀ ਦਾ ਇਤਿਹਾਸ ਇੱਕ ਆਪਣੇ ਆਪ 'ਚ ਵਿਲੱਖਣ ਇਤਿਹਾਸ ਹੈ। ਬੀਬੀ ਜੀ ਨੇ ਇੱਕ ਸੌ ਛੱਤੀ ਸਾਲ ਤੱਕ ਇਹ ਤਪੱਸਿਆ, ਘੋਰ ਤਪੱਸਿਆ ਕੀਤੀ ਅਤੇ ਆਹ ਉਹ ਇਤਿਹਾਸਕ ਜਗ੍ਹਾ ਜਿੱਥੇ ਬਾ ਬੀਬੀ ਜੀ ਨੇ ਤਪੱਸਿਆ ਕੀਤੀ। ਖੂਹ ਦੇ ਦਰਸ਼ਨ ਕਰ ਰਹੇ ਹਾਂ ਜੀ। ਇਹ ਖੂਹ ਦਾ ਨਿਰਮਾਣ ਕੋਟਲਾ ਨਿਹੰਗ ਖਾਂ ਜੀ ਨੇ ਆਪਣੀ, ਉਹਨਾਂ ਦੀ ਸਪੁੱਤਰੀ ਸੀ ਬੀਬੀ ਮੁਮਤਾਜ, ਉਹਨਾਂ ਦੇ ਜਲ ਛਕਣ ਲਈ ਇੱਥੇ ਕਰਾਇਆ ਸੀ। ਅਤੇ ਹੁਣ ਇਹ ਖੂਹ ਪੂਰ ਦਿੱਤਾ ਗਿਆ ਕਿ ਇਹਨਾਂ ਪਿੱਛੇ ਕੀ ਕਾਰਨ ਕੀ ਨਹੀਂ, ਇਹਨਾਂ ਬਾਰੇ ਕੁਛ ਪਤਾ ਨਹੀਂ ਹੈਗਾ। ਅਤੇ ਉਹਨਾਂ ਨੇ ਇੱਕ ਸਬਰ ਸੰਤੋਖ ਲੈ ਕੇ ਇੱਕ ਸੌ ਛੱਤੀ ਸਾਲ ਘੋਰ ਤਪੱਸਿਆ ਕੀਤੀ। ਪੰਦਰਾਂ ਸਾਲ ਦੀ ਉਮਰ ਵਿੱਚ ਬੀਬੀ ਜੀ ਦਾ ਜਿਹੜਾ ਮੰਗਣਾ ਸੀ ਉਹ ਇਰਫਾਨ ਖਾਨ, ਜੋ ਵੀ ਬੱਸੀ ਪਠਾਣਾ ਦਾ ਵਸਨੀਕ ਸੀ, ਉਹਦੇ ਨਾਲ ਹੋ ਗਿਆ ਸੀ। ਅਤੇ ਉਸ ਤੋਂ ਬਾਅਦ ਜਾਂ ਇਹ ਮੁਗਲਾਂ ਨੇ ਹਮਲਾ ਕਰਤਾ ਸੀ ਗੁਰੂ ਸਾਹਿਬ 'ਤੇ, ਜਾਂ ਕਿਲ੍ਹਾ ਛੱਡਿਆ ਸੀ, ਤਾਂ ਭਾਈ ਬਚਿੱਤਰ ਸਿੰਘ ਜੋ ਕਿ ਜ਼ਖਮੀ ਹਾਲਾਤ ਵਿੱਚ ਵਿੱਚ ਸਨ, ਉਹ ਉਹ ਉਹਨਾਂ ਦੀ ਕੋਟਲਾ ਨਿਹੰਗ ਖਾਂ ਦੀ ਹਵੇਲੀ ਵਿੱਚ ਆ ਕੇ ਉੱਥੇ ਜ਼ਖਮੀ ਹਾਲਾਤ ਵਿੱਚ ਅਤੇ ਬੀਬੀ ਮ ਬੀਬੀ ਮੁਮਤਾਜ ਜੀ ਨੇ ਉਹਨਾਂ ਦੀ ਸੇਵਾ ਕੀਤੀ ਸੀ। ਜਾਂ ਮੁਗਲਾਂ ਨੂੰ ਪਤਾ ਲੱਗਿਆ ਵੀ ਭਾਈ ਬਚਿੱਤਰ ਸਿੰਘ ਜੀ ਉਹਨਾਂ ਦੀ ਹਵੇਲੀ ਵਿੱਚ ਸਥਿਤ ਆ, ਤਾਂ ਉਹਨਾਂ ਦੇ ਇੱਕ ਕਮਰੇ 'ਚ ਮੌਜੂਦ ਸਨ ਬੀਬੀ ਜੀ ਅਤੇ ਆਪਣੇ ਬੀ ਭਾਈ ਬਚਿੱਤਰ ਜੀ। ਤਾਂ ਉਹਨਾਂ ਨੇ ਕੋਟਲਾ ਨਿਹੰਗ ਖਾਂ ਨੇ ਇਹ ਕਹਿ ਕੇ ਅੰਦਰ ਜਾਣ ਤੋਂ ਇਨਕਾਰ ਕਰਤਾ ਕਿ ਇੱਧਰ ਮੇਰੇ ਜਵਾਈ ਆ ਅਤੇ ਮੇਰੀ ਕੁੜੀ ਅੰਦਰ ਆ। ਆਪਣੇ ਆਪ ਵਿੱਚ ਇੱਕ ਮੁਸਲਮਾਨ ਧਰਮ ਵਿੱਚ ਇਹ ਰਿਸ਼ਤਾ ਬਹੁਤ ਪਵਿੱਤਰ ਮੰਨਿਆ ਗਿਆ ਹੈ। ਜੇ ਅਸੀਂ ਇਹ ਕਹਿੰਦੇ ਹਾਂ ਵੀ ਅੰਦਰ ਕੁੜੀ ਆ ਅਤੇ ਮੇਰਾ ਜਵਾਈ ਆ, ਤਾਂ ਉਹ ਬਹੁਤੀ ਪੈਰਵਾਈ ਨਹੀਂ ਕਰਦੇ ਅਤੇ ਵਾਪਸ ਚਲ ਜਾਂਦੇ ਆ। ਸਿਰਫ ਇਹੀ ਗੱਲ ਤੋਂ ਬਾਅਦ ਥੋੜ੍ਹੇ ਟਾਈਮ ਬਾਅਦ ਭਾਈ ਬਚਿੱਤਰ ਸਿੰਘ ਸ਼ਹੀਦੀ ਹੋ ਗਈ ਸੀ। ਅਤੇ ਬਾਅਦ 'ਚ ਜਦ ਕੋਟਲਾ ਨਿਹੰਗ ਖਾਨ ਨੇ ਬੀਬੀ ਮੁਮਤਾਜ ਜੀ ਦੇ ਰਿਸ਼ਤੇ ਦੀ ਗੱਲ ਕੀਤੀ ਕਿ ਤੁਹਾਡਾ ਰਿਸ਼ਤਾ ਤੇ ਇਰਫਾਨ ਖਾਨ ਨਾਲ ਕਰ ਦਈਏ, ਤਾਂ ਬੀਬੀ ਜੀ ਨੇ ਕਿਹਾ ਇਰਫਾਨ ਖਾਨ ਬਹੁਤਾ ਵਧੀਆ ਬੰਦਾ ਨਹੀਂ ਸੀਗਾ, ਮੈਂ ਫਿਰ ਵੀ ਤੁਹਾਡੇ ਕਰਕੇ ਹਾਂ ਕੀਤੀ। ਭਾਈ ਬਚਿੱਤਰ ਸਿੰਘ ਸ਼ਹੀਦ ਹੋ ਗਏ ਹਨ, ਤੁਸੀਂ ਉਹਨਾਂ ਦੇ ਇੱਕ ਕੌਲ ਕਰਾਰ ਕੀਤੇ ਆ ਕਿ ਮੈਂ ਇਹਨਾਂ ਦੀ ਇਹ ਇਹ ਪਤਨੀ ਹਾਂ, ਮੈਂ ਇਹਨਾਂ ਦੀ ਨਾਮ ਨੂੰ ਦਾਗ ਨਹੀਂ ਲਾਵਾਂਗੀ। ਬਾਅਦ ਵਿੱਚ ਭਾਈ ਬਚਿੱਤਰ ਸਿੰਘ ਜੀ ਸ਼ਹੀਦ ਹੋਣ ਤੋਂ ਬਾਅਦ ਬੀਬੀ ਮੁਮਤਾਜ ਜੀ ਨੇ ਇਸ ਜਗ੍ਹਾ 'ਤੇ ਆ ਕੇ ਇੱਕ ਸੌ ਇਕੱਤੀ ਸਾਲ ਤੱਕ ਤਪ ਕੀਤਾ।
ਤੋਂ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਵੀ ਸ਼੍ਰੋਮਣੀ ਕਮੇਟੀ ਨੂੰ, ਪੰਜਾਬ ਸਰਕਾਰ ਨੂੰ ਕਿ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਖਰਾ ਇਤਿਹਾਸ ਆ ਬੀਬੀ ਮੁਮਤਾਜ ਜੀ ਦਾ ਇਤਿਹਾਸ, ਮਾਈ ਭਾਗੋ ਦਾ ਇਤਿਹਾਸ ਆਪਣੀ ਜਿਹੜੀ ਆ ਇਹ ਆਉਣ ਵਾਲੀ ਪੀੜ੍ਹੀ ਨੂੰ ਦੱਸਣਾ ਚਾਹੀਦਾ ਸੀ। ਇੱਦਾਂ ਦਾ ਸੇਮ ਇਹਨਾਂ ਦੇ ਆਪਾਂ ਇਤਿਹਾਸ ਦੀ ਗੱਲ ਕਰ ਲਈਏ, ਭਾਈ ਸਤਵੰਤ ਸਿੰਘ ਜੀ ਹੋਏ ਆ, ਭਾਈ ਜਿਹਨਾਂ ਨੇ ਇੰਦਰਾ ਗਾਂਧੀ ਮਾਰੀ ਸੀ, ਉਹਨਾਂ ਦੀ ਜਿਹੜੀ ਧਰਮ ਪਤਨੀ ਸੀ, ਉਹਨਾਂ ਨੇ ਸਿਰਫ ਫੋਟੋ ਨਾਲ ਫੇਰੇ ਕੀਤੇ ਸੀ ਅਤੇ ਮੁੜ ਕੇ ਉਹਨੇ ਵਿਆਹ ਨਹੀਂ ਕਰਾਇਆ ਸੀ। ਉਹਨੇ ਇਹ ਕਿ ਵੀ ਮੈਂ ਇਹਨਾਂ ਦੀ ਜਿਹੜੀ ਸ਼ਹੀਦ ਹੋਈ ਉਹਨਾਂ ਨੂੰ ਦਾਗ ਨਹੀਂ ਲਾਉਣਾ ਹੈਗਾ, ਅਤੇ ਫੋਟੋ ਨਾਲ ਫੇਰੇ ਕਰਾ ਕੇ ਉਹਨੇ ਸਾਰੀ ਜ਼ਿੰਦਗੀ ਇੱਦਾਂ ਹੀ ਉਹਦੀ ਯਾਦ 'ਚ ਸਹਾਰੇ ਕੱਟੀ ਆ। ਮੈਂ ਵੀ ਉਹਨਾਂ ਦੇ ਵਿਆਹ ਤੋਂ ਬਾਅਦ ਉਹਨਾਂ ਦੇ ਬਾਅਦ ਪੰਦਰਾਂ ਸਾਲ ਉਹਨੇ ਜ਼ਿੰਦਗੀ ਕੱਟੀ ਆ, ਬਾਅਦ 'ਚ ਉਹਨਾਂ ਦੀ ਡੈਥ ਹੋ ਗਈ ਸੀ। ਸਾਡੀ ਆਉਣ ਵਾਲੀ ਪੀੜ੍ਹੀ ਨੂੰ ਤਾਂ ਕਾਫੀ ਕੁਝ ਸਿੱਖਣ ਦੀ ਲੋੜ ਆ, ਇਹਨਾਂ ਦੇ ਇਤਿਹਾਸ ਤੋਂ ਸਿੱਖਣ ਦੀ ਲੋੜ ਆ। ਜਿਹੜੀ ਵੀ ਸੰਗਤ ਇੱਥੇ ਆਪਣੇ ਭੱਠਾ ਸਾਹਿਬ ਆਉਂਦੀ ਆ ਜਾਂ ਅਨੰਦਪੁਰ ਸਾਹਿਬ ਦਰਸ਼ਨ ਕਰਨ ਆਉਂਦੀ ਆ, ਮੂਹਰੇ ਹੋਲਾ ਮਹੱਲਾ ਇਹ ਆਉਣ ਲੱਗਾ, ਸੰਗਤ ਭੱਠਾ ਸਾਹਿਬ ਤੋਂ ਬਾਅਦ ਟਿੱਬੀ ਸਾਹਿਬ ਦਰਸ਼ਨ ਕਰਕੇ ਸਿੱਧੀ ਅਨੰਦਪੁਰ ਸਾਹਿਬ ਚਲ ਜਾਂਦੀ ਹੈ। ਉਹਨਾਂ ਨੂੰ ਪੁਰਜੋਰ ਬੇਨਤੀ ਹੈ ਵੀ ਇਸ ਸਥਾਨ ਦੇ ਦਰਸ਼ਨ ਵੀ ਕਰਨ ਆਇਆ ਕਰੋ, ਇਹ ਆਪਣੇ ਅਸਥਾਨ ਹੀ ਹੈ, ਕਿਸੇ ਹੋਰ ਦੇ ਨਹੀਂ ਹੈਗੇ। ਇੱਥੇ ਆਪੇ ਦਰਸ਼ਨ ਕਰਨ ਆਉਂਦੇ। ਵੀ ਬਾਬਾ ਜੀ ਨੇ ਦੱਸਿਆ ਵੀ ਇੱਥੇ ਵੀਰਵਾਰੀ ਅਤੇ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਜਾਂਦੇ ਆ। ਉਸ ਤੋਂ ਬਾਅਦ ਸੰਗਤ ਨੋਰਮਲ ਹੁੰਦੀ ਹੈ ਵੀ ਖਾਲੀ ਆ ਗੁਰਦੁਆਰਾ ਸਾਹਿਬ। ਇਸ ਸਥਾਨ ਬਾਰੇ ਇਸ ਗੱਲ ਦਾਅਵੇ ਨਾਲ ਕਹਿ ਸਕਦਾ ਵੀ ਅੱਸੀ ਪਰਸੈਂਟ ਆਮ ਸਿੱਖ ਸੰਗਤ ਆ, ਆਪਾਂ ਰੋਪੜ ਸ਼ਹਿਰ ਨੂੰ ਛੱਡ ਦਈਏ, ਬਾਹਰਲੀ ਸੰਗਤ ਦੀ ਗੱਲ ਕਰੀਏ ਤਾਂ ਇਸ ਸਥਾਨ ਦੇ ਨਾਂ ਬਾਰੇ ਵੀ ਨਹੀਂ ਜਾਣਦੇ ਹੁਣ, ਇਸ ਇਤਿਹਾਸ ਤਾਂ ਬਹੁਤ ਦੂਰ ਦੀ ਗੱਲ ਆ। ਅਤੇ ਆਪਣੇ ਜਿੰਨੇ ਵੀ ਆਪਣੇ ਹੈਗੇ ਸਾਡੀ ਨੌਜਵਾਨ ਪੀੜ੍ਹੀ ਆ, ਜਿੰਨੇ ਵੀ ਦੂਰ ਦੂਰ ਤੱਕ ਬਾਹਰ ਵਿਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਆ, ਅਤੇ ਉਹਨਾਂ ਨੂੰ ਇਹ ਆਪਣੇ ਇਤਿਹਾਸ ਤੋਂ ਜਾਣੂ। ਹੋਰ ਆਪਾਂ ਹੋਰੇ ਕੰਮਾਂ ਵਿੱਚ ਉਲਝੇ ਫਿਰਦੇ ਹਾਂ, ਹੋਰੇ ਉਲਝੀ, ਆਪਣੇ ਇਤਿਹਾਸ ਤੋਂ ਬੇਮੁਖ ਨਾ ਹੋਇਆ ਕਰੋ। ਇੱਦਾਂ ਦੇ ਇੱਕ ਮੁਸਲਮਾਨ ਬੀਬੀ ਸੀ, ਬੀਬੀ ਹੁੰਦਾ, ਉਹਨਾਂ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਬਣਿਆ। ਵੀ ਸਾਡਾ ਫਰਜ਼ ਵੀ ਹੈਗਾ ਹੀ ਆ ਕਿ ਇਸ ਇਹਨਾਂ ਦੇ ਇਤਿਹਾਸ ਨੂੰ ਜਾਣਿਆ ਜਾਵੇ ਅਤੇ ਅੱਗੇ ਤੋਂ ਅੱਗੇ ਪਹੁੰਚਾਇਆ ਜਾਵੇ। ਕਿ ਆਪਾਂ ਨੂੰ ਹੋਰੇ ਕੰਮਾਂ ਤੋਂ ਵਿਹਲ ਨਹੀਂ, ਹੋਰੇ ਪੁੱਠੇ ਸਿੱਧੇ ਰਾਹਾਂ 'ਤੇ ਤੁਰੇ ਫਿਰਦੇ ਹਨ, ਹੋਰੇ ਆਪਾਂ ਗੁਰੂ ਧਾਰ ਲਏ ਹਨ ਜਿਹਨਾਂ ਕੋਈ ਦੀਨ ਨਾ ਇਮਾਨ ਹੈਗਾ। ਆਪਣੇ ਗੁਰੂ ਛੱਡ ਕੇ ਅਸੀਂ ਹੋਰੇ ਪਾਸੇ ਲੱਗੇ ਫਿਰਦੇ ਹਨ। ਅਤੇ ਜਿੰਨੇ ਵੀ ਜਿੱਥੇ ਵੀਡੀਓ ਪਹੁੰਚਦੀ ਆ, ਸਾਰੀ ਸਿੱਖ ਸੰਗਤ ਨੂੰ ਇਹੀ ਬੇਨਤੀ ਆ ਕਿ ਵੱਧ ਤੋਂ ਵੱਧ ਚੜ੍ਹ ਕੇ ਆਪਣੇ ਸਥਾਨਾਂ ਦੀ ਅਸੀਂ ਇਤਿਹਾਸਾਂ ਦੀ ਜਿਹੜੇ ਹੈਗੇ ਆ ਉਹ ਜਾਣੀਏ ਅਤੇ ਇਹਨਾਂ ਨੂੰ ਆਪਾਂ ਪਾਸੇ ਨਾ ਮੁੜੀਏ, ਇਹਨਾਂ ਵੱਧ ਤੋਂ ਵੱਧ ਆਪਾਂ ਦਰਸ਼ਨ ਕਰਨ ਆਇਆ ਕਰੀਏ। ਬੀਬੀ ਮੁਮਤਾਜ ਜੀ ਦੇ ਇਤਿਹਾਸ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ, ਇੱਕ ਬਹੁਤ ਹੀ ਪ੍ਰੇਰਨਾ ਸ- ਸਰੋਤ ਆ। ਬੀਬੀ ਮੁਮਤਾਜ ਜੀ ਨੇ ਤਾਂ ਘੋਰ ਤਪੱਸਿਆ ਕੀਤੀ ਅਤੇ ਭਾਈ ਬਚਿੱਤਰ ਸਿੰਘ ਜੋ ਵੀ ਉਸ ਵੇਲੇ ਸ਼ਹੀਦ ਹੋ ਗਏ ਸੀ, ਉਹਨਾਂ ਦੀ ਯਾਦ ਵਿੱਚ ਉਹਨਾਂ ਨੂੰ ਆਪਣਾ ਹਮਸਫਰ ਧਾਰ ਕੇ ਅਤੇ ਜ਼ਿੰਦਗੀ ਦੇ ਇੱਥੇ ਆਪਣਾ ਵੀ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਪਿੱਛੇ ਦਰਸ਼ਨ ਕਰਦੇ ਆ, ਇੱਥੇ ਤਪੱਸਿਆ ਕੀਤੀ ਸੀ। ਅਤੇ ਜਿਹੜੇ ਆਉਣ ਵਾਲੀ ਸਿੱਖ ਕੌਮ ਦੀ ਕੁੜੀਆਂ ਆ, ਸਾਰਿਆਂ ਲਈ ਇੱਕ ਪ੍ਰੇਰਨਾ ਸਰੋਤ ਆ। ਇਹ ਤੋਂ ਕਾਫੀ ਕੁਛ ਸਿੱਖਣ ਨੂੰ ਮਿਲਦਾ, ਪਰ ਅੱਜ ਕੱਲ੍ਹ ਸਾਡੇ ਸਬਰ ਸੰਤੋਖ ਤਾਂ ਹੈ ਨਹੀਂ ਗਾ ਆਪਾਂ। ਬਾਕੀ ਵਾਹਿਗੁਰੂ ਜੀ ਕਾ ਖਾਲਸਾ ਜੀ, ਹੁਣ ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਆ ਕਿਸੇ ਹੋਰ ਗੁਰਦੁਆਰਾ ਸਾਹਿਬ ਦਰਸ਼ਨ ਕਰਾਉਂਦੇ ਤੁਹਾਨੂੰ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।